ਤੁਸੀਂ ਸਾਰੇ ਬੀਬਾ ਦੇ ਨਾਲ ਦਿਨ ਰਾਤ ਵਿਚਰੇ ਹੋ। ਬੜੇ ਬਹੁਮਤ ਦੇ ਨਾਲ ਐਸਾ ਸਾਥ ਦਈਏ, ਐਸੀ ਕਮਾਂਡ ਆਪਣੇ ਹੱਥ 'ਚ ਫੜ ਕੇ ਗੱਲ ਕਰੀਏ ਕਿ ਬੀਬਾ ਹਰਸਿਮਰਤ ਕੌਰ ਬਾਦਲ ਜੀ ਪਾਰਲੀਮੈਂਟ 'ਚ ਜਾ ਕੇ ਅੱਜ ਵੀ ਅਗਰ ਪੰਜਾਬ ਦੇ ਅੰਦਰੋਂ ਇਹਨਾਂ ਬੇਕਾਰ ਕਿਸਮ ਦੀ ਸੋਚ ਵਾਲੇ ਲੋਕ, ਜਿਨ੍ਹਾਂ ਨੂੰ ਇਹੀ ਨਹੀਂ ਪਤਾ।
ਸ਼੍ਰੋਮਣੀ ਅਕਾਲੀ ਦਲ ਉਹ ਆਪਣੀ ਹਾਜ਼ਰੀ ਲਵਾਉਣ ਦੋ ਮਿੰਟ ਲਈ ਬਿਰਦੀ ਸਾਹਿਬ।
ਬਹੁਤ ਹੀ ਸਤਿਕਾਰ ਬਾਰੇ ਸੋਚੋ, ਜੇ ਤੁਸੀਂ ਬੀਬਾ ਜੀ ਨੂੰ ਜਿਤਾ ਕੇ ਭੇਜਦੇ ਹੋ ਤਾਂ ਤੁਹਾਡਾ ਬਠਿੰਡਾ ਕਿੱਥੇ ਪਹੁੰਚਦਾ ਹੈ? ਪਿਛਲੀਆਂ ਗੱਲਾਂ ਭੁੱਲ ਜਾਓ ਵੀ ਤੁਹਾਡੇ ਲਈ ਯੂਨੀਵਰਸਿਟੀ ਲਿਆਂਦੀ, ਤੁਹਾਡੇ ਲਈ ਏਮਜ਼ ਲਿਆਂਦਾ, ਤੁਹਾਡੇ ਲਈ ਕ੍ਰਿਕਟ ਸਟੇਡੀਅਮ ਆ ਜਾਊਗਾ, ਇੰਨਾ ਕੁਝ ਤੁਹਾਡੇ ਲਈ ਆਉਣ ਵਾਲਾ ਬਾਕੀ ਪਿਆ। ਸਭ ਤੋਂ ਵੱਡੀ ਗੱਲ ਹੈ, ਇੱਕ ਸ਼ਹਿਰ ਜਿਹਦੇ ਵਿੱਚ ਸੱਤ ਯੂਨੀਵਰਸਿਟੀਆਂ ਨੇ, ਕਿਸੇ ਵੀ ਸਟੇਟ ਦੇ ਕਿਸੇ ਵੀ ਜ਼ਿਲ੍ਹੇ 'ਚ ਸੱਤ ਯੂਨੀਵਰਸਿਟੀਆਂ ਨੇ, ਕਿਉਂਕਿ ਜਿਹੜੇ ਲੋਕ ਪੜ੍ਹੇ ਲਿਖੇ ਐਮਪੀ ਬਣਦੇ ਨੇ, ਬੁੱਧੀਮਾਨ ਲੋਕ ਸੀਟ ਤੇ ਪਹੁੰਚਦੇ ਨੇ, ਉਹਨਾਂ ਨੂੰ ਤੁਹਾਡੇ ਪਰਿਵਾਰਾਂ ਦਾ ਫਿਕਰ ਹੁੰਦਾ ਵੀ ਤੁਹਾਡੇ ਬੱਚੇ ਜੇ ਪੜ੍ਹਨਗੇ, ਪੜ੍ਹ ਲਿਖ ਕੇ ਚੰਗੇ ਲੋਕ ਬਣਨਗੇ। ਇਸ ਲਈ ਤੁਹਾਡਾ ਹੱਕ ਸਿਰਫ ਤੇ ਸਿਰਫ ਬੀਬਾ ਜੀ ਦਾ ਬਣਦਾ, ਬੀਬਾ ਜੀ ਦੀ ਵੋਟ ਤੇ ਬਣਦਾ।
ਅਸੀਂ ਮਾਫੀ ਚਾਹੁੰਦੇ ਹਾਂ ਬੀੜ ਬਹਿਮਣ ਸਾਹਿਬ ਤੋਂ, ਢਿੱਲੋਂ ਸਾਹਿਬ ਤੋਂ, ਢਿੱਲੋਂ ਸਾਹਿਬ ਤੋਂ ਭਾਈ ਹਲਕਾ ਇੰਚਾਰਜ ਨਹੀਂ ਕਹਿਣਾ, ਦਲਜੀਤ ਸਿੰਘ ਜੀ ਬਰਾੜ ਤੋਂ, ਬੀਬੀ ਬਰਾੜ ਤੋਂ, ਬੀਬੀ ਬਲਵਿੰਦਰ ਕੌਰ, ਬੀਬੀ ਜੋਗਿੰਦਰ ਕੌਰ, ਸਾਰਿਆਂ ਤੋਂ ਮਾਫੀ। ਹੁਣ ਹਲਕਾ ਇੰਚਾਰਜ ਢਿੱਲੋਂ ਸਾਹਿਬ ਤੁਹਾਡੇ ਦਰਸ਼ਨ ਕਰਨਗੇ। ਬੋਬੀ ਢਿੱਲੋਂ।
ਸਾਡੇ ਮੈਂਬਰ ਪਾਰਲੀਮੈਂਟ ਔਰ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਜੀ, ਰਾਣਾ ਜੀ, ਸਾਡੀ ਭੈਣ ਬੀਨਾ ਜੀ, ਮੇਜਰ ਜੀ, ਅਮਰਜੀਤ ਬਿਰਦੀ ਜੀ, ਸਾਡੇ ਸਤਿਕਾਰਯੋਗ ਵੀਰ ਬ੍ਰਹਮਣ ਸਾਹਿਬ, ਰਾਜਵਿੰਦਰ ਜੀ, ਸਾਰਿਆਂ ਤੋਂ ਆਪਣੇ ਸਾਡੇ ਸਰਕਲ ਦੇ ਪ੍ਰਧਾਨ ਚੀਮਾ ਸਾਹਿਬ ਔਰ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਸਤਿਕਾਰਯੋਗ ਬਜ਼ੁਰਗ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਣ ਵਾਲੀ ਇੱਕ ਤਰੀਕ ਨੂੰ ਆਪਣੇ ਮੈਂਬਰ ਪਾਰਲੀਮੈਂਟ ਦੀਆਂ ਵੋਟਾਂ ਪੈਣ ਜਾ ਰਹੀਆਂ। ਪੰਜ ਦਿਨ ਬਕਾਇਆ ਰਹਿ ਗਏ ਨੇ, ਬਾਕੀ ਰਹਿ ਗਏ ਨੇ। ਪਿਛਲੇ ਪੰਦਰਾਂ ਸਾਲਾਂ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਆਪਣੇ ਹਲਕੇ ਦੀ ਨੁਮਾਇੰਦਗੀ ਕਰਦੇ ਆ ਰਹੇ ਹੈ ਔਰ ਜੋ ਪੰਦਰਾਂ ਸਾਲਾਂ ਦੇ ਵਿੱਚ ਆਪਣੇ ਬਠਿੰਡੇ ਦਾ ਜੋ ਵਿਕਾਸ ਹੋਇਆ ਹੈ, ਉਹ ਸਾਰੇ ਤੁਸੀਂ ਜਾਣਦੇ ਹੋ, ਕਿਉਂਕਿ ਆਪਾਂ ਨੂੰ ਪਹਿਲਾਂ ਪਿਛੜਿਆ ਸ਼ਹਿਰ ਗਿਣਿਆ ਜਾਂਦਾ ਸੀ ਬਠਿੰਡੇ ਨੂੰ, ਏਰੀਏ ਨੂੰ ਆਪਣਾ ਪਿਛੜਾ ਟਿੱਬਿਆਂ ਦਾ ਸ਼ਹਿਰ ਗਿਣਿਆ ਜਾਂਦਾ ਸੀ। ਔਰ ਜਦੋਂ ਤੋਂ ਦੋ ਹਜ਼ਾਰ ਸੱਤ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਹੈ ਔਰ ਬੀਬਾ ਹਰਸਿਮਰਤ ਕੌਰ ਬਾਦਲ ਜੀ ਆਪਣੇ ਮੈਂਬਰ ਪਾਰਲੀਮੈਂਟ ਬਣੇ ਹੈ, ਤਾਂ ਬਠਿੰਡੇ ਦੀ ਇੱਕ ਤਰ੍ਹਾਂ ਦੀ ਤਕਦੀਰ ਖੁੱਲ੍ਹ ਗਈ। ਜੋ ਵਿਕਾਸ ਬੀਬਾ ਜੀ ਨੇ ਇੱਥੇ ਕਰਾਇਆ, ਬੇਸ਼ੱਕ ਆਪਾਂ ਉਹ ਦੋ ਘੰਟੇ ਗਿਣਾਈ ਚੱਲੀਏ, ਤਿੰਨ ਘੰਟੇ ਗਿਣਾਈ ਚੱਲੀਏ, ਤਾਂ ਵੀ ਟਾਈਮ ਬਹੁਤ ਟਾਈਮ ਨਹੀਂ ਪੂਰਾ ਹੋਣਾ। ਮੈਂ ਇੰਨੇ ਹੀ ਕਹਿੰਦਾ ਹੋਇਆ ਮੈਂ ਇਹੀ ਗੱਲ ਕਰੂੰਗਾ ਵੀ ਆਉਣ ਵਾਲੀ ਇੱਕ ਤਰੀਕ ਨੂੰ ਆਪਾਂ ਬੀਬਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ, ਕਿਉਂਕਿ ਜੋ ਬਠਿੰਡੇ ਦੇ ਏਰੀਏ ਦੇ ਵਿੱਚ ਜੋ ਵਿਕਾਸ ਹੋਇਆ ਹੈ, ਆਪਾਂ ਬੇਸ਼ੱਕ ਗੱਲ ਯੂਨੀਵਰਸਿਟੀਆਂ ਦੀ ਕਰੀਏ, ਚਾਹੇ ਆਪਾਂ ਸਿਹਤ ਸਹੂਲਤਾਂ ਦੀ ਕਰੀਏ, ਏਮਜ਼ ਵਰਗੇ ਹਸਪਤਾਲ ਆਪਣੇ ਸ਼ਹਿਰ ਦੇ ਵਿੱਚ ਆਉਣੇ ਬਹੁਤ ਵੱਡੀ ਗੱਲ ਹੈ। ਜੋ ਬਠਿੰਡੇ ਦੇ ਵਿੱਚ ਸੀਵਰੇਜ ਦਾ ਸਿਸਟਮ ਜਿਹੜਾ ਬੁਰਾ ਹਾਲ ਹੁੰਦਾ ਸੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੌਰਾਨ ਆਪਣੇ ਇੱਥੇ। ਇਸ ਤੋਂ ਇਸ ਤੋਂ ਇਸ ਤੋਂ ਵੱਖਰਾ ਜੇ ਆਪਾਂ ਗੱਲ ਕਰੀਏ ਬਠਿੰਡੇ ਦੇ ਵਿੱਚ ਕਾਂਗਰਸ ਪਾਰਟੀ ਦੀ, ਪੰਜ ਸਾਲਾਂ ਦੇ ਵਿੱਚ ਕਾਂਗਰਸ ਪਾਰਟੀ ਨੇ ਜੋ ਬਠਿੰਡੇ ਏਰੀਏ ਦੇ ਜੋ ਹਾਲਾਤ ਵਿਗਾੜ ਕੇ ਰੱਖਤੇ ਇਹਨਾਂ ਨੇ, ਕਿਵੇਂ ਨਸ਼ਿਆਂ ਦਾ ਬੁਰਾ ਹਾਲ ਹੋਇਆ ਹੈ। ਢਾਈ ਸਾਲ ਹੋ ਗਏ ਆਮ ਆਦਮੀ ਪਾਰਟੀ ਵਾਲਿਆਂ ਨੂੰ, ਉਹਨਾਂ ਨੇ ਵੀ ਡੱਕਾ ਨਹੀਂ ਤੋੜਿਆ ਔਰ ਉਹਨਾਂ ਨੇ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਜੋ ਵਾਅਦਾ ਕਰਿਆ ਸੀ, ਜੋ ਗਰੰਟੀਆਂ ਕਰੀਆਂ ਸੀ, ਉਸ ਤੋਂ ਭੱਜ ਗਈ। ਜਿਹੜੇ ਢਾਈ ਸਾਲਾਂ ਦੇ ਵਿੱਚ ਪੰਜਾਬ ਨੂੰ ਪਿੱਛੇ ਪਾਇਆ, ਆਪਣੇ ਬਠਿੰਡੇ ਦੇ ਵਿੱਚ ਤਾਂ ਬਿਲਕੁਲ ਵੀ ਉਹਨਾਂ ਨੇ ਵਿਕਾਸ ਦੀ ਗੱਲ ਕਰੀਏ, ਕੋਈ ਨਾਮ ਵੀ ਨਾਮ ਵੀ ਨਹੀਂ ਆਉਂਦਾ ਵਿਕਾਸ ਦਾ। ਗਿੱਲ ਸਾਹਿਬ ਨੂੰ ਆਪਾਂ ਇੱਥੋਂ ਚੁਰਾਨਵੇਂ ਹਜ਼ਾਰ ਵੋਟਾਂ ਪਾ ਕੇ ਤੁਸੀਂ ਵਿਧਾਨ ਸਭਾ 'ਚ ਭੇਜਿਆ, ਉਹਨਾਂ ਨੇ ਅੱਜ ਤੱਕ ਕੋਈ ਵੀ ਮੁੱਦਾ ਵਿਧਾਨ ਸਭਾ ਦੇ ਵਿੱਚ ਨਹੀਂ ਚੱਕਿਆ ਔਰ ਮੇਰਾ ਖਿਆਲ ਹੈ ਇਹ ਹਾਲ ਦੇ ਉੱਤੇ ਛੱਡਿਆ ਹੋਇਆ ਹੈਗਾ। ਜੋ ਲਾਅ ਐਂਡ ਆਰਡਰ ਦੀ ਗੱਲ ਕਰੀਏ, ਉਹ ਵੀ ਬੁਰਾ ਹਾਲ ਹੈ। ਮੈਂ ਇਹ ਇੰਨੀਆਂ ਗੱਲਾਂ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਦੇ ਧੰਨਵਾਦ ਕਰਦਾ ਹਾਂ ਔਰ ਮੇਰੀਆਂ ਭੈਣਾਂ ਤੋਂ, ਮੇਰੀਆਂ ਮਾਵਾਂ ਤੋਂ ਮੈਂ ਉਮੀਦ ਕਰਦਾ ਕਿ ਆਉਣ ਵਾਲੀ ਇੱਕ ਜੂਨ ਨੂੰ ਬੀਬਾ ਜੀ ਨੇ ਇੱਥੋਂ ਵੱਧ ਤੋਂ ਵੱਧ ਵੋਟਾਂ ਪਵਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਗੇ, ਪਵਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ। ਇੰਨੇ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਅਰ ਸਾਹਿਬ ਲਾਓਗੇ ਹਾਜ਼ਰੀ? ਸੋ ਸਾਡੇ ਵਿੱਚ ਬਿਰਾਜਮਾਨ ਹੋਏ ਨੇ ਸ੍ਰੀ ਅਸ਼ੋਕ ਧੁੰਨੀਕੇ ਜੀ, ਇਹ ਸਰਕਲ ਦੇ ਪ੍ਰਧਾਨ ਰਵਿੰਦਰ ਚੀਮਾ ਜੀ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਮੈਂ ਬੇਨਤੀ ਕਰਦਾ ਬੀਬਾ ਹਰਸਿਮਰਤ ਕੌਰ ਜੀ ਬਾਦਲ ਤੁਹਾਡਾ ਆਸ਼ੀਰਵਾਦ ਲੈਣ, ਤੁਹਾਡੇ ਦਰਸ਼ਨ ਕਰਨ ਬੀਬਾ ਬਾਦਲ।
ਖਾਸ ਤੌਰ ਤੇ ਸਾਡੀ ਭੈਣ ਵੀਨਾ ਜੀ ਨਾਲ, ਜਿਨ੍ਹਾਂ ਇਹ ਸਾਰਾ ਮੈਨੂੰ ਤੁਹਾਡੇ ਸਾਰਿਆਂ ਦੇ ਨਾਲ ਰੂਬਰੂ ਹੋਣ ਦਾ ਮੈਨੂੰ ਇਹ ਮੌਕਾ ਬਖਸ਼ਿਆ ਤੇ ਆਪਣੀ ਬੇਨਤੀ ਵੀ ਕਰਨ ਲਈ ਤੁਹਾਨੂੰ ਸਾਰਿਆਂ ਨੂੰ ਇਹ ਅੱਜ ਤੁਹਾਡੇ ਕੋਲ ਅਪੀਲ ਕਰਨ ਵਾਸਤੇ ਆਈ ਹਾਂ। ਬੜੇ ਮੁਸ਼ਕਿਲ ਨਾਲ ਗਲੇ 'ਚ ਜ਼ੋਰ ਲਾ ਰਹੀ ਹਾਂ, ਸੋ ਜ਼ਿਆਦਾ ਜੇ ਸਮਝ ਨਹੀਂ ਆਇਆ ਤਾਂ ਮੈਨੂੰ ਮਾਫ ਕਰ ਦੇਣਾ। ਮੈਂ ਇਹੀ ਕਹਿਣਾ ਚਾਹਾਂਗੀ ਕਿ ਪੰਦਰਾਂ ਸਾਲ, ਵੀਹ ਸਾਲ ਪਹਿਲੇ ਸਾਡਾ ਬਠਿੰਡਾ ਸ਼ਹਿਰ ਕੀ ਹੁੰਦਾ ਸੀ ਤੇ ਉਸ ਤੋਂ ਪਹਿਲੇ ਜਦੋਂ ਤੋਂ ਹੀ ਬਠਿੰਡਾ ਬਣਿਆ ਦੋ ਹਜ਼ਾਰ ਨੌਂ ਤਾਈਂ ਸ਼ਹਿਰ ਦੇ ਕੋਈ ਹਾਲਾਤ ਸੀਗੇ। ਇੱਕ ਪਿਛੜਿਆ ਹੋਇਆ ਇਲਾਕਾ ਕਹਿੰਦੇ ਸੀਗੇ, ਜੇ ਕੋਈ ਅਫਸਰ ਇੱਥੇ ਆਉਂਦਾ ਤਾਂ ਉਹਨੂੰ ਪਨਿਸ਼ਮੈਂਟ ਪੋਸਟਿੰਗ ਕਹਿੰਦੇ ਸੀ। ਸੜਕ ਤਾਂ ਕੀ ਹੋਣੀ ਸੀਗੀ, ਪੁਲਾਂ ਦਾ ਫਾਟਕਾਂ ਦਾ ਸ਼ਹਿਰ ਹੁੰਦਾ ਸੀ ਜਾਂ ਇੱਕ ਥਰਮਲ ਹੁੰਦਾ ਸੀ। ਨਾ ਕੋਈ ਪੀਣ ਦਾ ਪਾਣੀ ਸਾਫ ਸੁਥਰਾ, ਨਾ ਕੋਈ ਸੀਵਰ, ਨਾ ਕੋਈ ਗਲੀ, ਨਾ ਕੋਈ ਨਾਲੀ, ਸਕੂਲ, ਹਸਪਤਾਲ ਤਾਂ ਭੁੱਲ ਜਾਈਏ। ਅਕਸਰ ਆਪਾਂ ਸੋਚਦੇ ਹਾਂ ਕਿ ਕੋਈ ਇਹੋ ਜਿਹੀ ਸਰਕਾਰ ਆਊਗੀ ਜਿਹੜੇ ਸਾਰੇ ਸਹੂਲਤਾਂ ਦਊਗੀ, ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਤੁਸੀਂ ਸੇਵਾ ਸਾਡੀ ਝੋਲੀ ਵਿੱਚ ਪਾਈ ਤੇ ਤੁਹਾਡੀ ਇਹ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਇਹਨੂੰ ਪਿਛੜੇ ਹੋਏ ਸ਼ਹਿਰ ਦੀ ਸ਼੍ਰੇਣੀ ਤੋਂ ਕੱਢ ਕੇ ਪੰਜਾਬ ਦੇ ਇੱਕ ਵਿਕਸਿਤ ਸ਼ਹਿਰ ਦੇ ਇਹੋ ਜਿਹਾ ਲੈਵਲ 'ਚ ਲੈ ਕੇ ਆਏ ਕਿ ਜੇ ਪੰਜ ਸੱਤ ਸਾਲ ਦਾ ਹੋਰ ਸਮਾਂ ਦੇ ਦਿੰਦੇ ਤੇ ਇਹ ਸੂਬੇ ਦੀ ਰਾਜਧਾਨੀ ਆਹੀ ਬਣ ਜਾਣੀ ਸੀ। ਲੇਕਿਨ ਕੋਈ ਗੱਲ ਨਹੀਂ, ਜਿਹੜੀ ਮਾੜੀ ਮੋਟੀ ਘਾਟ ਕਮੀਆਂ ਰਹਿ ਗਈਆਂ ਨੇ, ਤਾਕਤ ਤਾਂ ਤੁਹਾਡੇ ਹੱਥ ਵਿੱਚ ਹੁੰਦੀ ਹੈ, ਸਰਕਾਰਾਂ ਤੁਸੀਂ ਬਣਾਉਂਦੇ ਹੋ। ਜਿੱਥੇ ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਜਿੰਨਾ ਕੰਮ ਅਸੀਂ ਦਸ ਸਾਲਾਂ 'ਚ ਕੀਤਾ, ਆਸ ਕਰਦੇ ਸੀ ਕਿ ਦੂਜੀ ਸਰਕਾਰਾਂ ਇਹਨਾਂ ਨੂੰ ਅੱਗੇ ਲੈ ਕੇ ਜਾਣਗੇ, ਅੱਗੇ ਤੱਕ ਕੀ ਲੈ ਜਾਣਾ ਹੈ, ਮੈਨੂੰ ਲੱਗਦਾ ਮੇਨਟੇਨ ਤੱਕ ਨਹੀਂ ਕੀਤਾ, ਜਿਹਦੇ ਕਰਕੇ ਸਾਰਾ ਕੰਮ ਤਕਰੀਬਨ ਕੰਡਮ ਹੋ ਕੇ ਦੁਬਾਰਾ ਤੋਂ ਸ਼ੁਰੂ ਕਰਨਾ ਪਊਗਾ। ਸੋ ਇਹੋ ਜਿਹੇ ਸਰਕਾਰਾਂ ਜਿਹੜਾ ਖਜ਼ਾਨਾ ਦਾ ਦੁਰਵਰਤੋਂ ਕਰਦੇ ਨੇ, ਸੂਬੇ ਦੇ ਉੱਤੇ ਕਰਜ਼ਾ ਵੀ ਝਾੜ ਦਿੰਦੇ ਨੇ, ਸਹੂਲਤਾਂ ਵੀ ਖਤਮ ਕਰ ਦਿੰਦੇ ਨੇ, ਵਿਕਾਸ ਦੇ ਕੰਮ ਵੀ ਠੱਪ ਕਰ ਦਿੰਦੇ ਨੇ, ਉਹ ਫਿਰ ਗੀਅਰ ਅੱਗੇ ਦਾ ਨਹੀਂ, ਇਹ ਰਿਵਰਸ ਗੀਅਰ ਲਗਾ ਦਿੰਦੇ ਨੇ। ਇਹਦੇ ਨਾਲ ਸਭ ਤੋਂ ਵੱਡਾ ਨੁਕਸਾਨ ਸੂਬੇ ਦੇ ਲੋਕਾਂ ਦਾ ਹੁੰਦਾ ਹੈ। ਤੇ ਜੇ ਆਪਾਂ ਕੀਤੀ ਹੋਈ ਗੱਲਾਂ ਦੇ ਉੱਤੇ, ਦਿੱਤੇ ਹੋਏ ਵਾਅਦਿਆਂ ਦੇ ਉੱਤੇ, ਗਾਰੰਟੀਆਂ ਦੇ ਉੱਤੇ, ਇਹ ਝਾਂਸਿਆਂ ਦੇ ਵਿੱਚ ਵੀ ਕੌਣ ਚੰਗਾ ਚੁਟਕਲੇ ਸੁਣਾ ਲੈਂਦਾ ਹੈ, ਚੰਗੀ ਗੱਲਾਂ ਕਰ ਲੈਂਦਾ ਹੈ ਵੀ ਬਦਲਾਵ ਆਊਗਾ, ਵੀ ਪੁੱਛੋ ਤੁਸੀਂ ਕਿਹੜਾ ਬਦਲਾਵ ਕਿਵੇਂ ਲੈ ਕੇ ਆਉਂਗੇ ਤੁਸੀਂ? ਹਜ਼ਾਰ ਹਜ਼ਾਰ ਰੁਪਏ ਬੀਬੀਆਂ ਨੂੰ ਦੇਵਾਂਗਾ, ਕੱਲਾ ਇੱਕ ਸੁਪਨਾ, ਇੱਕ ਝਾਂਸਾ, ਹਰੇਕ ਵਰਗ ਨੂੰ ਝਾਂਸਾ, ਕਿਸਾਨਾਂ ਨੂੰ ਝਾਂਸਾ। ਪਹਿਲੇ ਕਾਂਗਰਸੀ ਦੇ ਗਏ, ਫਿਰ ਇਹ ਝਾੜੂ ਵਾਲੇ ਦੇ ਗਏ, ਤੇ ਸੱਤ ਸਾਲਾਂ 'ਚ ਕਿੰਨਾ ਨੁਕਸਾਨ ਹੋ ਗਿਆ, ਕਿਉਂਕਿ ਇਹਨਾਂ ਸੱਤ ਸਾਲਾਂ 'ਚ ਬਾਦਲ ਸਾਹਿਬ ਨੇ ਪੰਜਾਬ ਨੂੰ ਕਿਤੇ ਦਾ ਕਿਤੇ ਲੈ ਜਾਣਾ ਸੀ। ਸੋ ਇੱਕ ਓਪਰਚੁਨਿਟੀ ਜਿਹੜੀ ਮਿਸ ਹੋ ਗਈ ਹੈ, ਉਸ ਦਾ ਸਾਨੂੰ ਦੁੱਖ ਹੁੰਦਾ ਹੈ, ਕਿਉਂਕਿ ਜਿਸ ਬੰਦੇ ਨੇ ਮਿਹਨਤ ਕਰਕੇ ਕਿਸੇ ਚੀਜ਼ ਨੂੰ ਬਣਾਇਆ ਹੁੰਦਾ ਨਾ, ਜਦੋਂ ਉਹਨੂੰ ਕੰਡਮ ਹੋਏ ਦੇਖਦੇ ਹੋ ਜਾਂ ਨੁਕਸਾਨ ਹੁੰਦਾ ਤਾਂ ਦਿਲ ਉਹਦਾ ਹੀ ਸਭ ਤੋਂ ਵੱਧ ਦੁਖਦਾ ਹੈ। ਸੋ ਤਕਲੀਫ ਸਾਨੂੰ ਹੁੰਦੀ ਹੈ, ਲੇਕਿਨ ਕੋਈ ਗੱਲ ਨਹੀਂ, ਸਿਰ ਮੱਥੇ, ਇਹ ਵੀ ਪਰਮਾਤਮਾ ਦੀ ਕੋਈ ਰਜ਼ਾ, ਲੋਕਾਂ ਦੀ ਮਰਜ਼ੀ ਹੁੰਦੀ ਹੈ। ਲੇਕਿਨ ਅੱਜ ਜ਼ਰੂਰ ਤੁਹਾਨੂੰ ਬੇਨਤੀ ਕਰਾਂਗੀ ਕਿ ਮੌਕਾ ਸਾਨੂੰ ਦਿਓ, ਅਸੀਂ ਜਿਹੜੇ ਕੰਮ ਅਧੂਰੇ ਰਹਿ ਗਏ ਸੀ ਉਹਨਾਂ ਨੂੰ ਅੱਗੇ ਲਿਜਾ ਸਕੀਏ। ਨੀਂਹ ਰੱਖੋ ਇਹਨਾਂ ਲੋਕ ਸਭਾ ਚੋਣਾਂ ਦੇ ਨਾਲ, ਕਿਉਂਕਿ ਜਿਹੜੇ ਮੁੱਖ ਮੰਤਰੀ ਕਹਿੰਦੇ ਨੇ ਤੇਰਾਂ ਦੀ ਤੇਰਾਂ ਵੀ, ਇਹਨਾਂ ਨੂੰ ਤਾਂ ਬਾਨਵੇਂ ਦੇ ਕੇ ਦੇਖ ਲਿੱਤੀ, ਜਦ ਬਾਨਵੇਂ ਨਾਲ ਕੱਖ ਨਹੀਂ ਕਰ ਸਕੇ ਤੇ ਇਹਨਾਂ ਨੂੰ ਹੋਰ ਦੇ ਕੇ ਆਪਾਂ ਕੀ ਸੋਚਦੇ ਕਿ ਇਹਨਾਂ ਨੇ ਕੀ ਸੁਧਾਰ ਲੈਣਾ ਹੈ। ਇਹਨਾਂ ਦੀ ਸੋਚ ਇਕੱਲੇ ਗੱਲਾਂ ਤੇ ਹੀ ਸੀਮਿਤ ਹੈ। ਅੱਜ ਪੰਜਾਬ ਨੂੰ ਇੱਕ ਡਾਇਨਾਮਿਕ ਲੀਡਰਸ਼ਿਪ ਦੀ ਲੋੜ ਹੈ, ਜਿਹੜੇ ਕੇਂਦਰ ਵਿੱਚ ਵੀ ਜਾ ਕੇ, ਪਾਰਲੀਮੈਂਟ ਵਿੱਚ ਜਾ ਕੇ ਆਪਣੇ ਸੂਬਾ ਦੇ ਹੱਕਾਂ ਵਾਸਤੇ ਇਮਾਨਦਾਰੀ ਨਾਲ ਲੜ ਸਕੇ, ਬਹਾਦਰੀ ਦੇ ਨਾਲ ਲੜ ਸਕੇ, ਵਫਾਦਾਰੀ ਦੇ ਨਾਲ ਗੱਲ ਉੱਥੇ ਰੱਖ ਸਕੇ। ਕਿਉਂਕਿ ਤਿੰਨੋਂ ਪਾਰਟੀਆਂ ਜਿਹੜੇ ਮੇਰੇ ਵਿਰੋਧ 'ਚ ਲੜ ਰਹੀਆਂ ਨੇ, ਇਹ ਸਾਰਾ ਇਹਨਾਂ ਦਾ ਰਿਮੋਟ ਕੰਟਰੋਲ ਦਿੱਲੀ ਵਿੱਚ ਹੈ। ਜਦੋਂ ਤੱਕ ਦਿੱਲੀ ਵਿੱਚ ਬਟਨ ਪ੍ਰੈਸ ਨਹੀਂ ਹੁੰਦਾ, ਇਹ ਤਾਂ ਪੰਜਾਬ ਦੀ ਗੱਲ ਵੀ ਨਹੀਂ ਕਰ ਸਕਦੇ। ਇੱਕ ਆਪਣੀ ਖੇਤਰੀ ਪਾਰਟੀ ਹੁੰਦੀ ਹੈ ਜਿਹੜੀ ਪੰਜਾਬ ਦੇ ਹੱਕਾਂ ਵਾਸਤੇ ਬੇਬਾਕੀ ਦੇ ਨਾਲ ਬੋਲ ਸਕਦੀ ਹੈ, ਕਿਉਂਕਿ ਸਾਨੂੰ ਨਾ ਹਰਿਆਣੇ, ਨਾ ਰਾਜਸਥਾਨ, ਨਾ ਦਿੱਲੀ ਦੀ ਵੋਟਾਂ ਦੀ ਪਰਵਾਹ ਕਰਨੀ ਹੈ। ਸਾਨੂੰ ਸਿਰਫ ਆਪਣੇ ਸੂਬੇ 'ਚ ਦੇਖਣਾ ਕਿ ਸਾਡੇ ਸੂਬੇ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ, ਤਰੱਕੀ, ਵਿਕਾਸ ਕਿਹੜੀ ਚੀਜ਼ ਦੇ ਨਾਲ ਹੋਣੀ ਤੇ ਉਹਦੇ ਨਾਲ ਆਪਾਂ ਲੜਨਾ ਹੈ। ਸੋ ਮੈਂ ਜ਼ਰੂਰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਅਕਾਲੀ ਦਲ ਨੂੰ ਕਾਮਯਾਬ ਕਰਕੇ ਜਿੱਥੇ ਆਪਾਂ ਦਿੱਲੀ ਵਿੱਚ ਆਪਣੇ ਸੂਬੇ ਦੀ ਆਵਾਜ਼ ਭੇਜੀਏ, ਉੱਥੇ ਆਪਣੇ ਸੂਬੇ ਦੇ ਵਿਕਾਸ ਵਾਸਤੇ। ਅੱਜ ਦੁੱਖ ਤੁਸੀਂ ਆਪ ਸੋਚ ਲਓ, ਤੁਹਾਨੂੰ ਵੀ ਹੁੰਦਾ ਹੋਊਗਾ ਕਿ ਜਿੱਥੇ ਆਪਾਂ ਇਹ ਜਿਹੜੀ ਇਹ ਸਰਕਾਰ ਗਾਰੰਟੀ ਦਿੰਦੀ ਸੀ ਕਿ ਸਾਨੂੰ ਸਕੂਲ ਤੇ ਹਸਪਤਾਲ ਬਣਾਉਣੇ ਆਉਂਦੇ ਨੇ, ਤੇ ਅਸੀਂ ਤਾਂ ਹਸਪਤਾਲ ਏਮਜ਼ ਵਰਗਾ ਬਣਾ ਕੇ ਉਹਨੂੰ ਹਸਪਤਾਲ ਸਮਝਿਆ, ਤੇ ਇਹ ਆਪ ਦੀ ਪਿੱਠ ਨੂੰ ਥਪਥਪਾਉਂਦੇ ਨੇ। ਸਾਡੇ ਸੇਵਾ ਕੇਂਦਰ ਨੂੰ ਰੰਗ ਰੋਗਨ ਕਰਕੇ ਉਹਦੇ ਵਿੱਚ ਪੈਰਾਸੀਟਾਮੋਲ ਦੀ ਗੋਲੀ ਪਾ ਕੇ ਮੁਹੱਲਾ ਕਲੀਨਿਕ, ਮਤਲਬ ਸਟੈਂਡਰਡ ਕੀ ਬਣਾ ਕੇ ਗਏ ਸੀ, ਗਾਂਹ ਅੱਗੇ ਲੈ ਕੇ ਜਾਓ ਤਾਂ ਸਟੈਂਡਰਡ ਉਹ ਕਲੀਨਿਕ ਹੋ ਗਿਆ ਸੀ ਸਹੂਲਤਾਂ ਦਾ, ਤੇ ਕੀ ਆਸ ਆਪਾਂ ਰੱਖੀਏ? ਸੋ ਹਰ ਪੱਖੋਂ ਅੱਜ ਕੇਜਰੀਵਾਲ ਸਾਹਿਬ ਵੀ ਆ ਰਹੇ ਨੇ, ਜਿਹੜੇ ਕੱਟੜ ਇਮਾਨਦਾਰ ਜ਼ਮਾਨਤ ਤੋਂ ਬਾਹਰ ਨਿਕਲ ਕੇ ਆਏ ਨੇ, ਕਿਉਂਕਿ ਇੰਨੇ ਵੱਡੇ ਘੁਟਾਲੇ ਕੀਤੇ ਨੇ। ਤੁਸੀਂ ਜਾਣਦੇ ਹੋ, ਉਹਨਾਂ ਦਾ ਸਿਹਤ ਮੰਤਰੀ, ਉਹਨਾਂ ਦਾ ਸਿੱਖਿਆ ਮੰਤਰੀ ਡੇਢ ਡੇਢ ਸਾਲ ਤੋਂ ਜੇਲ੍ਹ 'ਚ ਬੈਠੇ ਹੋਏ ਨੇ, ਕਿਉਂਕਿ ਘਪਲੇ ਨੇ ਵੱਡੇ ਵੱਡੇ ਇਹਨਾਂ ਨੇ ਕੀਤੇ ਨੇ। ਸੋ ਕੱਲੇ ਇਹ ਲੋਕਾਂ ਦੀ ਵੋਟਾਂ ਲੁੱਟਣ ਵਾਸਤੇ ਆਉਂਦੀਆਂ ਨੇ ਤੇ ਬਹੁਤ ਵਧੀਆ ਲੁਟੇਰਿਆਂ ਦਾ ਗੱਠਜੋੜ ਹੋਇਆ ਦੇਸ਼ ਭਰ 'ਚ। ਝੂਠ ਅਜੇ ਵੀ ਨਹੀਂ ਹਟਦੇ ਬੋਲਣ ਤੋਂ ਕਿ ਅਸੀਂ ਵੱਖ ਹਾਂ, ਵੀ ਸਾਰੇ ਦੇਸ਼ ਤੇ ਤੁਸੀਂ ਇਕੱਠੇ ਹੋ ਗਏ। ਜਿਹੜਾ ਦੋ ਸਾਲ ਪਹਿਲੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀ ਤੇ ਅੱਜ ਕੁਰਸੀ ਦੀ ਖਾਤਰ ਤੁਸੀਂ ਗਾਲਾਂ ਭੁੱਲ ਕੇ ਇਕੱਲੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਤੁਸੀਂ ਇਕੱਠੇ ਹੋ ਜਾਓ। ਮੇਰਾ ਖਿਆਲ ਉਹਨਾਂ ਤੋਂ ਤਾਂ ਸੌ ਗੁਣਾ ਚੰਗਾ ਸੀ ਆ ਜਿਨ੍ਹਾਂ ਨੇ ਸੌਖੀ ਸੀਟ ਕੱਢਣ ਵਾਸਤੇ ਗੱਠਜੋੜ ਕਰ ਸਕਦੇ ਸੀ ਕਿ ਵੱਧ ਸੀਟਾਂ ਆ ਜਾਣ, ਲੇਕਿਨ ਕੋਈ ਧੋਖਾ ਨਹੀਂ, ਕੋਈ ਸਮਝੌਤਾ ਨਹੀਂ। ਪੰਜਾਬ ਦੇ ਹੱਕਾਂ ਦੇ ਨਾਲ ਖੜਿਆ, ਜੋ ਸਾਨੂੰ ਸਾਡਾ ਹੱਕ ਦਊਗਾ ਉਹਦੇ ਨਾਲ ਅਸੀਂ ਖੜਨਾ, ਨਹੀਂ ਤਾਂ ਇਕੱਲੇ ਅਸੀਂ ਤੁਰਾਂਗੇ। ਇਸ ਆਸ ਤੇ ਇਸ ਉਮੀਦ ਦੇ ਨਾਲ ਕਿ ਪੰਜਾਬ ਦੇ ਲੋਕੀ ਸਾਡੇ ਕੀਤੇ ਹੋਏ ਕੰਮਾਂ ਦੇ ਉੱਤੇ ਮੋਹਰ ਲਾਉਣਗੇ, ਕਿਉਂਕਿ ਮੈਨੂੰ ਵੀ ਬਠਿੰਡਾ ਵਾਲਿਆਂ ਨਾਲ ਮਾੜਾ ਮੋਟਾ ਗਿਲਾ ਤਾਂ ਰਹਿੰਦਾ ਹੀ ਹੈ ਕਿ ਮੈਂ ਤਾਂ ਪੂਰੀ ਕੋਸ਼ਿਸ਼ ਕਰਦੀ ਹਾਂ, ਕਿਹੜਾ ਕੰਮ ਆਪਾਂ ਛੱਡਿਆ, ਲੇਕਿਨ ਉਹ ਕੀ ਕਾਰਨ ਹੈ ਕਿ ਤੁਸੀਂ ਓਨਾ ਪਿਆਰ ਸਾਨੂੰ ਨਹੀਂ ਦਿੰਦੇ ਜਿਹੜਾ ਅਸੀਂ ਕਰਦੇ ਹਾਂ।
ਐ ਤੇ ਬੀਬੀ ਗਿਲਾ ਨਹੀਂ ਕਰਦੇ, ਤੁਹਾਨੂੰ ਜਿਤਾ ਰਹੇ ਹਾਂ।
ਬੀਬੀਆਂ ਨੇ ਤਾਂ ਜਿਤਾ ਦੇਣਾ, ਮੈਨੂੰ ਪਤਾ ਹੈ। ਆ ਬੀਬੀਆਂ ਤਾਂ ਇਹ ਇਹਨਾਂ ਇਹਨਾਂ ਕਰਕੇ ਤਾਂ ਮੈਂ ਇੱਥੇ ਤਾਈਂ ਪਹੁੰਚੀ ਆ। ਮੈਂ ਤਾਂ ਉਹਨਾਂ ਵੀਰਾਂ ਨੂੰ ਸੁਣਾ ਰਹੀ ਹਾਂ ਜਿਹੜੇ ਵਾਹ ਵੋਟਾਂ ਉੱਨੀ ਇੱਕੀ ਕਰ ਦਿੰਦੇ ਨੇ।
ਅੱਜ ਤੇ ਤੁਹਾਨੂੰ ਬਹੁਤ ਵੋਟਾਂ ਤੋਂ ਜਿਤਾਵਾਂਗੇ।
ਮੇਰੇ ਐਨਕ ਪਾਈ ਨਹੀਂ ਹੈ, ਮੈਂ ਤੁਹਾਨੂੰ ਪੜ੍ਹਿਆ ਨਹੀਂ ਜਾਂਦਾ। ਸੋ ਮੈਂ ਆਸ ਕਰਦੀ ਹਾਂ ਕਿ ਇਸ ਵਾਰੀ ਤੁਸੀਂ ਆਪਣੀ ਵੋਟ ਵੀ ਪਾਓਗੇ ਪਹਿਲੀ ਤਰੀਕ ਨੂੰ, ਤੇ ਮੇਰਾ ਪੁਰਾਣਾ ਜਿਹੜਾ ਘਾਟਾ ਰਹਿ ਗਿਆ ਸੀਗਾ ਬਠਿੰਡੇ ਸ਼ਹਿਰ ਤੋਂ, ਚਾਰ ਹੋਰ ਪਾ ਕੇ ਉਹਨੂੰ ਘਾਟੇ ਨੂੰ ਵੀ ਪੂਰਾ ਕਰੋਗੇ। ਇਸ ਆਸ ਤੇ ਉਮੀਦ ਤੁਹਾਡੇ ਨਾਲ ਆਈ ਹਾਂ। ਮੇਰੇ ਵਿਰੋਧੀ ਤੁਹਾਡੇ ਕੋਲ ਸਾਰੇ ਦਲ ਬਦਲੂ ਜਿਹੜੇ ਆਣਗੇ, ਉਹ ਕੱਲੇ ਮੈਨੂੰ ਭੰਡਣ ਵਾਸਤੇ ਆਣਗੇ, ਕਿਉਂਕਿ ਕੰਮ ਤਾਂ ਕੀਤੇ ਨਹੀਂ, ਕੀ ਗਿਣਾਣਗੇ। ਮੈਂ ਤੁਹਾਡੇ ਕੋਲ ਆਇਆ ਕਿ ਮੇਰੇ ਕੀਤੇ ਹੋਏ ਕੰਮ ਤੁਹਾਡੇ ਸਾਹਮਣੇ ਨੇ। ਔਰ ਬਠਿੰਡੇ ਦੀ ਤਰੱਕੀ ਨੂੰ ਹੋਰ ਅੱਗੇ ਲਿਜਾਣ ਵਾਸਤੇ ਸਾਨੂੰ ਕੰਮ ਕਰਨ ਦਾ ਜਜ਼ਬਾ ਹੈ, ਮੌਕਾ ਦਿਓ ਤਾਂ ਕਿ ਇਹਨਾਂ ਕੰਮਾਂ ਨੂੰ ਹੋਰ ਅੱਗੇ ਅਸੀਂ ਲੈ ਕੇ ਜਾ ਸਕੀਏ। ਇਹ ਤੁਹਾਡੇ ਚਰਨਾਂ 'ਚ ਬੇਨਤੀ, ਅਰਦਾਸ। ਬਹੁਤ ਬਹੁਤ ਸਾਡੇ ਸਾਰਿਆਂ ਦਾ ਔਰ ਆਹ ਸਾਰਾ ਪ੍ਰਬੰਧਕਾਂ ਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਕਾਮਯਾਬ ਕਰਨ ਵਾਸਤੇ ਤੁਸੀਂ ਮਿਹਨਤ ਕੀਤੀ ਹੈ। ਬਸ ਪਹਿਲੀ ਤਰੀਕ ਤੱਕ ਮਿਹਨਤ ਨੂੰ ਜਾਰੀ ਰੱਖੋ। ਸਤਿ ਸ਼੍ਰੀ ਮਿਹਨਤ ਨੂੰ ਜਾਰੀ ਰੱਖੋ, ਇੱਕ ਇੱਕ ਵੋਟ ਕੋਈ ਢਿੱਲ ਨਾ ਛੱਡਣਾ, ਕਿਉਂਕਿ ਤਿੰਨ ਪਾਰਟੀਆਂ ਦੇ ਖਿਲਾਫ ਤਿੰਨੋਂ ਇਕੱਠੀਆਂ ਨੇ। ਇਹ ਨਾ ਸੋਚੋ ਅੱਡ ਨੇ, ਸਾਰੀ ਇਕੱਠੀਆਂ ਨੇ ਇੱਕ ਨਿਸ਼ਾਨੇ ਦੇ ਨਾਲ ਕਿ ਬਠਿੰਡੇ ਨੂੰ ਹਰਾਉਣਾ ਹੈ, ਤਕੜੀ ਨੂੰ ਹਰਾਉਣਾ ਹੈ, ਬਾਦਲ ਪਰਿਵਾਰ ਨੂੰ ਹਰਾਉਣਾ ਹੈ। ਤੇ ਬਾਦਲ ਪਰਿਵਾਰ ਇੱਥੇ ਆਇਆ ਹੈ ਕਿ ਬਠਿੰਡੇ ਦੀ ਤਰੱਕੀ ਕਿਸੇ ਹਾਲਤ 'ਚ ਕਿਸੇ ਤੋਂ ਨਹੀਂ ਰੋਕਣ ਦੇਣੀ, ਇਹਨੂੰ ਹੋਰ ਅੱਗੇ ਲੈ ਕੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਆਏ ਹੋਏ ਮੇਰੇ ਸਤਿਕਾਰਯੋਗ ਵੀਰਾਂ।
ਮੇਰਾ ਨਾਮ ਡਾਕਟਰ ਵੀਨਾ ਹੈ। ਮੈਂ ਪਹਿਲਾਂ ਤਾਂ ਸਾਡੇ ਸਾਰੇ ਮੁਹੱਲਾ ਨਿਵਾਸੀਆਂ ਨੂੰ, ਮੇਰੇ ਭੈਣ ਭਰਾਵਾਂ ਵੱਲੋਂ ਸਭ ਦਾ thank you ਕਰਦੀ ਹਾਂ। ਅੱਜ ਅਸੀਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਲੱਡੂਆਂ ਨਾਲ ਤੋਲਿਆ। ਉਹਨਾਂ ਦਾ ਵੱਧ ਤੋਂ ਵੱਧ ਹੌਸਲਾ ਅਫਜ਼ਾਈ ਕੀਤੀ ਹੈ। ਅਸੀਂ ਵੱਧ ਤੋਂ ਵੱਧ ਵੋਟਾਂ ਪਾਵਾਂਗੇ, ਉਹਨਾਂ ਨੂੰ ਜਿਤਾਵਾਂਗੇ। ਮੇਰਾ ਮੁਹੱਲਾ ਸਾਰਾ ਉਹਨਾਂ ਦੇ ਨਾਲ ਹੈ। ਮੇਰੇ ਭੈਣ ਭਰਾਵਾਂ ਨੇ ਵੱਧ ਤੋਂ ਵੱਧ ਮੇਰੀ ਸਪੋਰਟ ਕੀਤੀ।
Thank you. ਇੱਕ ਨਾ ਤੁਸੀਂ ਆਪ ਬਾਜੀ ਮਾਰ ਸਕਦਾ ਜੀ?
ਸਾਡੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਜਿੱਤਣਗੇ।
ਕੀ ਲੱਗਦਾ ਜੀ, ਉਹਨਾਂ ਨੇ ਕੀ ਵਿਕਾਸ ਕਰਾਇਆ ਬਠਿੰਡੇ?
ਉਹਨਾਂ ਨੇ ਪਹਿਲਾਂ ਬਠਿੰਡੇ ਨੂੰ ਤਾਂ ਦੇਖਣ ਨੂੰ ਲੋਕ ਰੂਰਲ ਬਠਿੰਡਾ ਕਹਿੰਦੇ ਸੀ, ਰੂਰਲ ਏਰੀਆ ਕਹਿੰਦੇ ਸੀ। ਮੈਂ ਬਠਿੰਡਾ ਦੀ ਜੰਮੀ ਪਲੀ ਹਾਂ, ਮੇਰੀ ਤਰੇਹਠ ਸਾਲ ਦੀ ਉਮਰ ਹੈ। ਬਠਿੰਡੇ ਦੇ ਵਿੱਚ ਥਾਂ ਥਾਂ ਤੇ ਪਾਣੀ ਖੜਦਾ ਸੀ, ਵੱਡੇ ਵੱਡੇ ਖੱਡੇ ਸੀ। ਜੋ ਵੀ ਬਠਿੰਡੇ ਦਾ ਵਿਕਾਸ ਹੋਇਆ, ਬੀਬਾ ਬਾਦਲ ਜੀ ਲੈ ਕੇ ਆਏ ਆ। ਇਹ ਇਹਨਾਂ ਨੇ ਏਮਜ਼ ਲਿਆਂਦਾ, ਸਕੂਲ ਕਾਲਜ, ਬੀਬੀਆਂ ਨੂੰ ਉਸ ਜਿਹੜੀ ਇਹਨਾਂ ਨੇ ਨੰਨੀ ਛਾਂ ਸ਼ੁਰੂ ਕੀਤੀ ਸੀ, ਉਸ ਤੋਂ ਮੈਂ ਵੀ ਪ੍ਰਭਾਵਿਤ ਹੋ ਕੇ ਬੜੀਆਂ ਬੱਚੀਆਂ ਨੂੰ, ਮੈਂ ਵੀ ਗਰੀਬ ਬੱਚੀਆਂ ਨੂੰ ਮਸ਼ੀਨਾਂ ਵਗੈਰਾ ਦਿੱਤੀਆਂ। ਬੀਬਾ ਜੀ ਦਾ ਇਹ ਪ੍ਰੋਗਰਾਮ ਸਭ ਤੋਂ ਜ਼ਿਆਦਾ ਵਧੀਆ ਮੈਨੂੰ ਲੱਗਿਆ ਸੀ। ਮੈਂ ਦਸ ਸਾਲ ਹੋ ਗਏ ਹੀ ਮੈਂ ਕਰਦੀ ਵੀ ਹਾਂ ਹੁਣ, ਤੇ ਇਸੇ ਕਰਕੇ ਬੀਬਾ ਜੀ ਨੂੰ, ਬੀਬਾ ਜੀ ਨੇ ਸ਼ਗਨ ਸਕੀਮ ਦਿੱਤੀ, ਗਰੀਬਾਂ ਨੂੰ ਰਾਸ਼ਨ ਲਾਇਆ, ਜਦੋਂ ਕਿ ਹੁਣ ਇਸ ਸਰਕਾਰ 'ਚ ਮੇਰੀ ਖੁਦ ਮੇਡ ਦਾ ਰਾਸ਼ਨ ਬੰਦ ਹੋ ਗਿਆ।
Thank you.
ਜੀ, ਦੱਸਣ ਦੀ ਲੋੜ ਹੀ ਨਹੀਂ ਹੈ, ਕਿਉਂਕਿ ਹਰ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਦੇ ਨਾਮ ਤੋਂ ਇੱਕੋ ਹੀ ਨਾਮ ਆ ਰਿਹਾ, ਬੀਬਾ ਹਰਸਿਮਰਤ ਕੌਰ, ਕਿਉਂਕਿ ਇਹਨਾਂ ਦਾ ਜਿਹੜਾ ਬਜ਼ੁਰਗਾਂ ਤੋਂ ਲੈ ਕੇ ਬਾਦਲ ਸਰਕਾਰ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਆ ਔਰ ਇਹ ਇੱਕ ਗਰਾਊਂਡ ਫਲੋਰ ਤੇ ਲੋਕਾਂ ਦੇ ਨਾਲ ਜੁੜੇ ਹੋਏ ਆ ਔਰ ਉਹਨਾਂ ਦਾ ਅਸੀਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਆ ਔਰ ਉਹਨਾਂ ਨੂੰ ਬੈਸਟ ਵਿਸ਼ੇਸ ਦਿੰਦੇ ਆ ਕਿ ਉਹ ਜਲਦੀ ਜਲਦੀ ਜਿੱਤ ਕੇ ਆਪਣੇ ਹੌਸਲੇ ਦੇ ਨਾਲ ਫਿਰ ਇੱਕ ਵਾਰ ਉੱਠ ਕੇ ਲੋਕਾਂ ਦੇ ਵਿੱਚ ਵਿਚਰਨ, ਕੰਮ ਲੈ ਕੇ ਆਉਣ ਔਰ ਉਸ ਕੰਮ ਦੇ ਬਦੌਲਤ ਅਸੀਂ ਕਹਿੰਦੇ ਹਾਂ ਕਿ ਉਹ ਇਸ ਤੋਂ ਹੋਰ ਵੱਡੀ ਪੋਜੀਸ਼ਨ ਦੇ ਵਿੱਚ ਆਉਣ।
ਇਸ ਵਾਰ ਅਕਾਲੀ ਦਲ ਕਿਹਦੀ ਸਰਕਾਰ ਬਣ ਸਕਦੀ ਹੈ, ਕੌਣ ਆ ਸਕਦਾ ਜੀ ਇਸ ਵਾਰ?
ਹਾਂਜੀ, ਇਸ ਵਾਰ ਪੱਕਾ ਹੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਹੀ ਸਰਕਾਰ ਆਏਗੀ, ਕਿਉਂਕਿ ਪਿਛਲੀ ਵਾਰ ਸਾਡੇ ਯੂਥ ਨੇ ਸਾਰੇ ਝਾੜੂ ਦੇ ਨਾਲ ਸੀ ਅਤੇ ਇਸ ਵਾਰ ਸਾਰਾ ਯੂਥ ਸਾਡਾ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੇ ਨਾਲ ਹੈ। ਅਸੀਂ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ ਤਾਂ ਕਿ ਉਹ ਜਿੱਤਣ ਅਤੇ ਸਾਡੇ ਸ਼ਹਿਰ ਦਾ ਹੋਰ ਵੀ ਵਿਕਾਸ ਹੋਵੇ। ਹਾਂਜੀ।
ਕੀ ਲੱਗਦਾ ਕੀ ਕੁਛ ਆਇਆ ਬਠਿੰਡਾ ਦੇ ਵਿੱਚ ਅਕਾਲੀ ਦਲ?
ਹਾਂਜੀ, ਬਠਿੰਡਾ ਦੇ ਵਿੱਚ ਕਾਫੀ ਚੀਜ਼ਾਂ ਉਹਨਾਂ ਨੇ ਲਿਆਂਦੀਆਂ ਨੇ, ਜਿੱਦਾਂ ਕਿ ਏਮਜ਼ ਹੋਸਪਿਟਲ ਹੋ ਗਿਆ, ਯੂਨੀਵਰਸਿਟੀਜ਼ ਹੋ ਗਈਆਂ ਨੇ ਐਂਡ ਸੜਕਾਂ ਬਣਾਈਆਂ ਨੇ, ਤਾਂ ਅਸੀਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਅਸੀਂ ਉਹਨਾਂ ਨੂੰ ਸਪੋਰਟ ਕਰਦੇ ਹਾਂ ਐਂਡ ਅਸੀਂ ਚਾਹੁੰਦੇ ਹਾਂ ਕਿ ਉਹ ਇਸ ਵਾਰ ਵੀ ਉਹਨਾਂ ਦੀ ਸਰਕਾਰ ਆਵੇ। ਧੰਨਵਾਦ।
Thank you.